ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਵਾਲੇ ਭਰਾਵਾਂ ਨੂੰ। ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਬਾਈ ਠੀਕ ਨੇ? ਲਓ ਜੀ, ਨਵੀਂ ਵੀਡੀਓ ਲੈ ਕੇ ਆ ਗਏ ਹਾਂ ਤੁਹਾਡੇ ਲਈ। ਪਿਛਲੀ ਵੀਡੀਓ 'ਚ ਤੁਹਾਨੂੰ ਕਬੂਤਰੀਆਂ ਦਿਖਾਈਆਂ ਸੀ ਤੇ ਐਤਕੀਂ ਆ ਤੁਹਾਨੂੰ ਨਵੇਂ ਨੇ ਕਬੂਤਰ ਦਿਖਾਉਂਦੇ ਐਤਕੀਂ, ਜਿਹੜੇ ਦੋ ਹਜ਼ਾਰ ਛੱਬੀ 'ਚ ਉਡਾਉਣੇ ਆ। ਪਹਿਲਾਂ ਤਾਂ ਰੱਤਿਆਂ ਰੱਤਿਆਂ ਦਾ ਕਰੋ ਸ਼ੌਂਕ ਬਾਈ। ਉਹ ਸਾਹਮਣੇ ਰੱਤਾ ਚਿੱਟੀ ਹਿੱਕ ਦਾ ਬੈਠਾ, ਗੁੜ ਰੰਗੀ ਰੱਤੇ ਆ ਜਿਹੜੇ। ਇੱਕ ਰੱਤਾ ਹੋ ਬੈਠਾ, ਇੱਧਰ ਡੱਬਾ ਬੈਠਾ ਬਾਈ, ਲਾਲ ਡੱਬਾ ਸਾਖਾ ਇਹ। ਦੱਸਿਓ ਕਿਵੇਂ ਲੱਗੇ ਪਹਿਲਾਂ ਤਾਂ ਜਾਨਵਰ ਆਪਣੇ, ਕਮੈਂਟ ਕਰਿਓ ਜ਼ਰੂਰ ਹੈ ਵੀ ਕਿਹੜਾ ਕਬੂਤਰ ਬਾਈ ਚੰਗਾ ਸਭ ਨੂੰ। ਇੱਕ ਸਾਹਮਣੇ ਚਿੱਟੀਆਂ ਅੱਖਾਂ ਦਾ ਬੈਠਾ, ਆ ਚਿੱਟੀਆਂ ਦਾ ਲਾਲ ਚੀਨਾ ਏ। ਦੋ ਤਿੰਨ ਭਰਾਵਾਂ ਦੇ ਬਾਈ ਕਮੈਂਟ ਵੀ ਆਏ ਸੀ ਆਪਾਂ ਨੂੰ ਬਾਈ, ਅੱਜ ਉਹਨਾਂ ਦਾ ਵੀ ਜਵਾਬ ਦੇਵਾਂਗੇ। ਕਬੂ ਇੱਕ ਭਰਾ ਨੇ ਕਮੈਂਟ ਕੀਤਾ ਸੀ ਬਾਈ, ਕਬੂਤਰਾਂ ਦੀ ਦਸਵੀਂ ਕਲੀ ਜਿਨ੍ਹਾਂ ਦੀ ਵੱਡੀ ਹੁੰਦੀ ਆ, ਵੀ ਉਹਨਾਂ ਬਾਰੇ ਦੱਸੋ ਵੀ ਉਹ ਕਿਵੇਂ ਉੱਡਣ 'ਚ ਹੁੰਦੇ ਆ। ਤੇ ਇੱਕ ਭਰਾ ਨੇ ਕਮੈਂਟ ਕੀਤਾ ਸੀਗਾ ਠੰਡੇ ਤੇ ਗਰਮ ਕਬੂਤਰ ਬਾਰੇ, ਠੰਡੇ ਕਬੂਤਰ ਕਿਹੜੇ ਤੇ ਗਰਮ ਕਿਹੜੇ ਆ। ਵੈਸੇ ਤਾਂ ਵੀ ਪਿਛਲੀ ਵੀਡੀਓ 'ਚ ਵੀ ਦੱਸਿਆ ਵੀ ਠੰਡੇ ਗਰਮ ਕਬੂਤਰ ਜਿਹੜਾ ਜ਼ਿਆਦਾ ਉੱਚਾ ਉੱਡਦਾ ਹੁੰਦਾ ਬਈ ਉਹ ਗਰਮ ਹੁੰਦਾ, ਜਿਹੜਾ ਆਉਣੀ ਜਾਣੀ ਕਰੇ ਉਹ ਠੰਡਾ ਹੁੰਦਾ, ਜਾਂ ਜਾਂ ਜਿਹੜਾ ਲੰਮਾ ਉੱਡੇ, ਨੀਵਾਂ ਉੱਡਦਾ ਤੇ ਲੰਮਾ ਉੱਡਦਾ ਉਹ ਵੀ ਠੰਡਾ ਹੀ ਹੁੰਦਾ। ਆਪਦੇ ਕਬੂਤਰ ਫੜ ਕੇ ਵੇਖਿਆ ਕਰੋ ਬਾਈ, ਤੇ ਜਿਹੜੇ ਕਬੂਤਰਾਂ ਦੇ ਨਾ ਤਿੰਨ ਪਰ ਦੇਖ ਲਿਆ ਕਰੋ ਮਗਰਲੇ, ਜਿਹਦੇ ਦੋ ਪਰ ਬਰਾਬਰ ਹੋਣ ਉਹ ਕਬੂਤਰ ਵੀ ਠੰਡਾ ਹੀ ਹੁੰਦਾ। ਮੂਹਰੋਂ ਗੋਲ ਹੋਣ ਪਰ, ਇੱਕ ਤਿੱਖੇ ਪਰ ਵਾਲੇ ਹੁੰਦੇ ਆ, ਇੱਕ ਗੋਲ ਪਰ ਵਾਲੇ ਹੁੰਦੇ ਆ। ਗੋਲ ਪਰ ਵਾਲੇ ਕਬੂਤਰ ਠੰਡੇ ਹੁੰਦੇ ਬਈ, ਉਹ ਜਾਂਦੇ ਨਹੀਂ, ਪਿੰਡ ਨਹੀਂ ਛੱਡਦੇ ਜਮਾਂ ਹੀ, ਕਿਉਂਕਿ ਬਈ ਲੰਬੇ ਕਬੂਤਰ ਨੇ ਬਈ ਇਕੱਲੇ ਨੇ ਲੰਬਾ ਹੋ ਕੇ ਉੱਡਣਾ ਵਾ, ਤੇ ਉਹ ਮਗਰ ਨਹੀਂ ਕਿਸੇ ਕਬੂਤਰ ਦੇ ਲੱਗਦੇ। ਗੋਲ ਦੂਜੇ ਗੋਲ ਚੱਕਰਾਂ ਵਾਲੇ ਤੁਰ ਤੁਰ ਜਾਂਦੇ ਹਜੇ, ਪਰ ਲੰਬੇ ਕਬੂਤਰ ਵਾਲਾ ਬਹੁਤ ਘੱਟ ਚਾਂਸ ਆ ਬਈ, ਦਸਾਂ ਚੋਂ ਇੱਕ ਕਬੂਤਰ ਜਾ ਸਕਦਾ, ਨੌ ਖੜ੍ਹ ਕੇ ਉੱਡਣਗੇ। ਤੇ ਇੱਕ ਆਉਣੀ ਜਾਣੀ ਵਾਲੇ ਹੁੰਦੇ ਆ ਬਈ, ਉਹਨਾਂ ਦੀ ਨੌਵੀਂ ਕੰਨੀ ਵੱਡੀ ਹੁੰਦੀ ਆ, ਦਸਵੀਂ ਉਦੋਂ ਛੋਟੀ ਹੁੰਦੀ ਆ ਤੇ ਅੱਠਵੀਂ ਉਦੋਂ ਛੋਟੀ ਹੁੰਦੀ ਆ। ਉਹ ਕਬੂਤਰ ਵੀ ਬਹੁਤ ਘੱਟ ਜਾਂਦੇ ਆ ਬਈ, ਕਿਉਂਕਿ ਉਹ ਆਉਣੀ ਜਾਣੀ ਕਰੀ ਜਾਂਦੇ ਵਾ, ਉੱਚੇ ਉੱਠ ਕੇ ਨੀਵੇਂ ਆ ਗਏ, ਉੱਚੇ ਉੱਠ ਕੇ ਨੀਵੇਂ ਆ ਗਏ, ਐਂ ਜੇ ਕਰੀ ਜਾਂਦੇ ਆ। ਉਹ ਉੱਡਦੇ ਵਧੀਆ, ਉੱਚੇ ਵੀ ਜਾਂਦੇ ਆ, ਨੀਵੇਂ ਵੀ ਆ ਜਾਂਦੇ, ਬੰਦ ਵੀ ਹੋ ਜਾਂਦੇ ਆ। ਉਹ ਕਬੂਤਰ ਵੀ ਠੰਡੇ ਹੀ ਹੁੰਦੇ ਆ ਬਈ। ਗਰਮ ਕਬੂਤਰ ਤਾਂ ਬਸ ਵੇਖ ਲਿਆ ਕਰੋ, ਜਿਹੜਾ ਬਈ ਪੰਜ ਪੰਜ ਛੇ ਛੇ ਘੰਟੇ ਤੁਹਾਡਾ ਕਬੂਤਰ ਟੁੱਟਦਾ ਹੀ ਨਹੀਂ, ਉਹ ਕਬੂਤਰ ਗਰਮ ਹੁੰਦਾ। ਉੱਚੇ ਹੀ ਉੱਡੀ ਜਾਂਦੇ, ਉੱਚੇ ਹੀ ਉੱਡੀ ਜਾਂਦੇ ਆ, ਤੇ ਉਹ ਕਬੂਤਰਾਂ ਦੇ ਭੱਜਣ ਦੇ ਚਾਂਸ ਹੁੰਦੇ ਥੋੜ੍ਹੇ ਜਿਹੇ, ਗਰਮ ਹੁੰਦੇ ਆ। ਹੋ ਸਕਦਾ ਵੀ ਉਹ ਕਬੂਤਰ ਭੱਜਣ ਵੀ ਨਾ, ਕਈ ਵਾਰੀ ਕਬੂਤਰ ਖੜ੍ਹ ਵੀ ਜਾਂਦੇ ਉਹ ਕਬੂਤਰ ਵੀ, ਪਰ ਉਹਨਾਂ ਕਬੂਤਰਾਂ ਨੂੰ ਗਰਮ ਮੰਨਿਆ ਜਾਂਦਾ ਜਿਹੜੇ ਕਬੂਤਰ ਬਾਹਲੇ ਉੱਚੇ ਉੱਡੀ ਜਾਂਦੇ ਆ।
ਆਹ ਕਬੂਤਰ ਦਾ ਕਰੋ ਸ਼ੌਂਕ ਬਈ। ਇੱਕ ਭਰਾ ਬਈ ਦੱਸਿਓ ਮਾੜਾ ਜਿਹਾ, ਆਪਣੇ ਕਬੂਤਰ ਨਾਲ ਜਿਹੜੇ ਰੱਤੇ ਆ, ਇਹ ਪੂੰਝੇ 'ਚ ਨਾ ਕਾਲਾ ਖੰਭ ਜ਼ਰੂਰ ਕੱਢਦੇ ਆ। ਦੇਖਿਓ ਜਿਵੇਂ ਇਹਦੇ ਕੱਢਿਆ ਹੋਇਆ, ਇੱਕ ਇਹਦੇ, ਇੱਕ ਹੋਰ ਕਬੂਤਰ ਦੇ ਦਿਖਾਉਣਾ ਤੁਹਾਨੂੰ। ਆਹ ਕਬੂਤਰ ਦਾ ਕਰੋ ਸ਼ੌਂਕ ਪਹਿਲਾਂ ਤਾਂ। ਇਹਦੇ ਵੀ ਬਾਈ ਕਾਲਾ ਖੰਭ ਆ, ਵੇਖੋ ਕਬੂਤਰ ਰੱਤੇ ਗੁੜ ਰੰਗੇ ਆ ਜਿਹੜੇ, ਕਾਲਾ ਖੰਭ ਕੱਢਦੇ ਆ ਬਈ ਆਪਣੇ। ਇਹ ਜਿਹਨੂੰ ਨੌਲੇਜ ਆ ਬਈ ਦੱਸਿਓ ਵੀ ਕਿਵੇਂ ਆ ਇਹ ਕਬੂਤਰ, ਵੀ ਇਹ ਖੰਭ ਕੱਢਦੇ ਆ ਕਾਲੇ ਵਿੱਚ, ਵੀ ਕਾਹ ਤੋਂ ਕੱਢਦੇ ਆ ਗੁੜ ਰੰਗੇ ਰੱਤੇ ਆ ਜਿਹੜੇ। ਦੋ ਦੇ ਹੈਗੇ ਆ, ਦੋ ਦੇ ਹੈ ਨਹੀਂਗੇ ਆਪਣੇ ਕੋਲੇ, ਤਿੰਨ ਬੈਠੇ, ਚਾਰ, ਦੋ ਕਬੂਤਰਾਂ ਦੇ ਹੈਗੇ ਆ ਕਾਲੇ ਖੰਭ। ਜਿਹੜੇ ਭਰਾ ਬਈ ਆਪਣੀਆਂ ਵੀਡੀਓ ਦੇ ਥੱਲੇ ਕਮੈਂਟ ਕਰਦੇ ਆ ਬਈ, ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਭਰਾ ਨੇ ਬਈ ਕਮੈਂਟ ਕੀਤਾ ਸੀ, ਕਹਿੰਦੇ ਵੀ ਆਪਣੇ ਕਬੂਤਰ ਦਾਣਾ ਘੱਟ ਚੁਗਦੇ ਆ। ਬਈ ਜਿਹੜੇ ਆਹ ਦਿਨਾਂ 'ਚ ਕਬੂਤਰ ਬੈਠੇ ਹੁੰਦੇ ਨਾ, ਇਹ ਦਾਣਾ ਘੱਟ ਹੀ ਚੁਗਦੇ ਹੁੰਦੇ ਆ, ਇਹ ਕੋਈ ਬਿਮਾਰੀ ਨਹੀਂ ਹੈਗੀ। ਤੇ ਜਦੋਂ ਆਪਾਂ ਉਡਾਈਆਂ ਤੇ ਕੱਢਾਂਗੇ ਨਾ, ਇਹਨਾਂ ਨੇ ਇਹਨਾਂ ਦੀ ਖੁਰਾਕ ਆਪਦੇ ਆਪ ਹੀ ਵੱਧ ਜਾਣੀ ਆ। ਤੇ ਕੋਈ ਇਹਦੇ 'ਚ ਕੋਈ ਹੈ ਨਹੀਂ ਬਈ ਏਡੀ ਗੱਲ ਵੀ ਘੱਟ ਚੁਗਦੇ ਆ, ਬਈ ਵਧੀਆ ਗੱਲ ਹੀ ਘੱਟ ਚੁਗਦੇ ਆ ਤਾਂ, ਕਿਉਂਕਿ ਬਈ ਜਦੋਂ ਆਪਾਂ ਕੱਢਾਂਗੇ ਇਹਨਾਂ ਦੀ ਖੁਰਾਕ ਆਪਣੇ ਆਪ ਹੀ ਵੱਧ ਜਾਣੀ ਆ, ਉਦੋਂ ਖੁਰਾਕ ਵੱਧ ਖਾਣਗੇ। ਜੇ ਹੁਣ ਬੈਠੇ ਵੱਧ ਖੁਰਾਕ ਖਾਈ ਗਏ ਤੇ ਫਿਰ ਇਹਨਾਂ ਦੀ ਜਦੋਂ ਆਪਾਂ ਕੱਢਾਂਗੇ ਉਦੋਂ ਹੋਰ ਵੱਧ ਜਾਣੀ ਖੁਰਾਕ, ਤੇ ਫਿਰ ਉਹ ਹਜ਼ਮ ਨਹੀਂ ਹੋਣੀ ਇਹਨਾਂ ਤੋਂ। ਵਧੀਆ ਹੁਣ ਤਾਂ ਬਈ ਛੇ ਸੱਤ ਬਦਾਮਾਂ ਦੀ ਖੁਰਾਕ ਹੀ ਖਾਂਦੇ ਆ ਕਬੂਤਰ, ਬਾਹਲੀ ਨਹੀਂ ਖਾਂਦੇ ਹੁੰਦੇ। ਤੇ ਆਪੇ ਹੀ ਵਧਣਗੇ ਇਹ ਜਦੋਂ ਆਪਾਂ ਉਡਾਈਆਂ ਤੇ ਪਾਵਾਂਗੇ ਇਹਨਾਂ ਨੂੰ, ਉਦੋਂ ਉੱਠ ਜਾਣੀਆਂ ਬਾਰਾਂ ਤੇਰਾਂ ਬਦਾਮਾਂ ਤੇ ਖੁਰਾਕ। ਬੱਚੇ ਅੱਜ ਫੇਰ ਛੱਡੇ ਹੋਏ ਬਈ, ਅੱਜ ਆ ਜਾਂਦੇ ਦੋਨੇ ਬੱਚੇ ਆਪਣੇ। ਚੌਥੀ ਉਡਾਈ ਅੱਜ ਇਹਨਾਂ ਦੀ। ਪਿਛਲੀ ਉਡਾਈ ਆਪਣੇ ਇਹ ਛੇ ਵਜੇ ਬੈਠੇ ਸੀਗੇ, ਤੇ ਅੱਜ ਵੀ ਇਹਨਾਂ ਨੂੰ ਛੱਡਿਆਂ ਨੂੰ ਹੋ ਗਏ ਚਾਰ ਘੰਟੇ ਬਈ, ਤਿੰਨ ਚਾਰ ਘੰਟੇ ਹੋ ਗਿਆ, ਦੋ ਢਾਈ ਦਾ ਟਾਈਮ ਹੋ ਗਿਆ। ਦਸ ਵਜੇ ਅੱਜ ਅੱਜ ਛੱਡੇ ਸੀਗੇ, ਦਸ ਵਜੇ ਉੱਥੇ ਛੱਡੇ ਸੀਗੇ। ਧੁੱਪ ਜੀ ਨਿਕਲ ਆਉਂਦੀ ਦਸ ਕੁ ਵਜੇ ਬਈ ਚੰਗੀ ਤਰ੍ਹਾਂ, ਫਿਰ ਛੱਡ ਦਈਦੇ ਆ। ਲਓ ਬਾਬੇ ਦਾਣੇ ਪਾਉਣ ਲੱਗੇ ਸੀਗੇ ਕਬੂਤਰਾਂ ਨੂੰ, ਸਰੋਂ, ਕਣਕ ਤੇ ਛੋਲੇ ਤੇ ਤਾਰਾ ਮੀਰਾ, ਚਾਰ ਚੀਜ਼ਾਂ ਪਾਉਂਦੇ ਹੁੰਦੇ ਬਾਈ। ਛੋਲੇ ਤਾਂ ਬਸ ਆ ਦੋ ਤਿੰਨ ਦਿਨ ਹੋਏ ਆਪਾਂ ਹੁਣ ਪਾਉਣ ਲੱਗੇ ਆ, ਤੇ ਹੁਣ ਆਹ ਚਾਰ ਚੀਜ਼ਾਂ ਹੀ ਪੈਣਗੀਆਂ ਬਾਈ ਮਹੀਨਾ ਡੇਢ ਮਹੀਨਾ।
ਲਓ ਜੀ, ਆਹ ਹੈ ਆਪਣਾ ਜੋਗੀ। ਲੈ ਜੋਗੀ, ਦਾਣੇ ਖਾ ਲੈ। ਇਹ ਐਂ ਰਹਿੰਦਾ ਬਈ ਖੁੱਲ੍ਹਾ ਹੀ ਆਪਣਾ ਗਜਾਇਆ ਹੋਇਆ। ਹੈਂਡ ਟ੍ਰੇਨਿੰਗ ਦਿੱਤੀ ਇਹਨੂੰ ਪੂਰੀ, ਮੋਟਰਸਾਈਕਲ ਦੇ ਨਾਲ ਆਪਣੇ ਜਾਂਦਾ ਉੱਡ ਕੇ। ਆਪਣੀ ਵੀਡੀਓ ਦੇ ਵਿੱਚ ਤਾਂ ਪਾਇਆ ਹੋਇਆ, ਮੋਟਰਸਾਈਕਲ ਦੇ ਨਾਲ ਨਾਲ ਵੀ ਉੱਡ ਉੱਡਦਾ ਇਹ। ਆ ਜਾ ਜੋਗੀ, ਆ ਜਾ, ਆ ਜਾ, ਆ ਜਾ, ਖਾ ਲਾ ਦਾਣੇ। ਇਹਦਾ ਭਰਾ ਬਾਈ ਜਿਹੜਾ ਅੱਜ ਆਪਾਂ ਉਡਾਉਂਦੇ ਹੁੰਦੇ ਆ ਨਾ ਲਾਲ ਚੀਨਾ ਜਿਹਾ, ਇਹਦਾ ਭਰਾ ਇਹ ਕਾਲਾ ਚੀਨਾ ਤੇ ਉਹ ਲਾਲ ਚੀਨਾ। ਹੋ ਜਾ। ਅੱਗੇ ਜਦੋਂ ਛੋਟਾ ਹੁੰਦਾ ਸੀ ਹੱਥ ਤੇ ਹੀ ਖਾਂਦਾ ਹੁੰਦਾ ਸੀ ਦਾਣੇ, ਮੁੜ ਕੇ ਹੱਥ ਤੇ ਪਾਉਣੋਂ ਹਟ ਗਏ, ਹੁਣ ਹੱਥ ਤੋਂ ਖਾਂਦਾ ਨੀਗਾ, ਘੱਟ ਖਾਂਦਾ। ਹੁਣ ਕੌਲੀ 'ਚ ਭਾਲਦਾ ਦਾਣੇ। ਲੈ ਲੈ ਲੈ, ਆ ਜਾ। ਇੱਥੇ ਆ ਥੱਲੇ ਪਏ ਆ, ਦੇਖੇ ਚੁੱਕਦਾ। ਲੈ ਲੈ, ਇੱਥੇ ਬਾਹਲੇ ਸਵਾਦ ਲੱਗਦੇ ਹੁਣ। ਬੱਚੇ ਹੀ ਆਪਣੇ ਆ ਜਾਂਦੇ ਦੋਨੇ। ਸਾਢੇ ਚਾਰ ਦਾ ਟਾਈਮ ਹੋ ਗਿਆ। ਆ ਆ ਗਏ, ਵਧੀਆ ਫਿਰਦੇ ਉੱਚੇ ਅੱਜ। ਤੇ ਇੱਕ ਬੱਚਾ ਆਪਣਾ ਫਿਰਦਾ, ਪੜ੍ਹਾਈਆਂ ਦਾ ਜ਼ੋਰ। ਚਾਰ ਪੈਂਤੀ ਹੋ ਗਏ ਬਈ। ਹਾਂ ਪੰਮੇ, ਦੇ ਕੋਈ ਮੈਸੇਜ ਆਪਦੇ ਆੜੀਆਂ ਨੂੰ ਹੈ, ਆਪਦੇ ਆੜੀਆਂ ਨੂੰ ਕੋਈ ਮੈਸੇਜ ਦੇ, ਪੜ੍ਹਿਆ ਕਰੋ ਬਈ ਵੱਧ ਤੋਂ ਵੱਧ, ਪੇਪਰ ਨੇੜੇ ਆ ਗਏ।
ਹੂੰ।
ਕਿਹੜਾ ਆੜੀ ਕਮਜ਼ੋਰ ਆ ਤੇਰਾ ਪੜ੍ਹਾਈ 'ਚ?
ਸਾਰੀ।
ਹੈਂ?
ਸਾਰੀ।
ਫਿਰ ਤੂੰ ਵੀ ਨਾਲ ਹੀ
ਆਹੋ।
ਹੈਂ? ਤੂੰ ਵੀ ਕਮਜ਼ੋਰ ਹੀ ਕਮਜ਼ੋਰ ਆ?
ਮੈਂ ਠੀਕ ਠਾਕ ਹਾਂ।
ਦੂਜੇ ਸਾਰੇ ਕਮਜ਼ੋਰ ਆ ਹੈਂ?
ਉਹ ਵਿੱਚ ਵਿੱਚ।
ਕੋਈ ਨਾਂ ਤਾਂ ਲੈ ਕਿਸੇ ਦਾ।
ਹੈਂ, ਨਾਂ ਤਾਂ ਲੈ ਕਿਸੇ ਦਾ, ਜਿਹੜਾ ਵੱਧ ਪੜ੍ਹਦਾ ਉਹਦਾ ਵੀ ਲੈ ਤੇ ਜਿਹੜਾ ਘੱਟ ਪੜ੍ਹਦਾ ਉਹਦਾ ਵੀ ਲੈ।
ਸਾਰੇ ਹੀ ਵੱਧ ਪੜ੍ਹਦੇ।
ਹੈਂ
ਪਰ ਮੈਂ
ਹੈਂ
ਸਾਰੇ ਹੀ ਪੜ੍ਹਦੇ ਵਧੀਆ।
ਚੱਜ ਨਾਲ ਬੋਲ ਪਾ ਯਾਰ।
ਸਾਰੇ ਹੀ ਪੜ੍ਹਦੇ ਆ ਵਧੀਆ।
ਸਾਰੇ ਕਿਉਂ ਪੜ੍ਹਦੇ ਆ? ਜਿਹੜੇ ਮਾੜੇ ਪੜ੍ਹਦੇ ਉਹਨਾਂ ਦੇ ਵੀ ਨਾਂ ਲੈ ਤੇ ਜਿਹੜੇ ਚੰਗੇ ਪੜ੍ਹਦੇ ਉਹਨਾਂ। ਲਓ ਬਾਬੇ, ਬੱਚੇ ਆਪਣੇ ਆ ਫਿਰਦੇ ਆ। ਸਾਢੇ ਛੇ ਦਾ ਟਾਈਮ ਹੋ ਗਿਆ ਅੱਜ ਤੇ ਛਤਰੀ ਆਪਣੀ ਖੜੀ ਆ ਤੇ ਹੁਣ ਆਪਾਂ ਇਹ ਤੇ ਕਬੂਤਰੀ ਬੰਨ੍ਹ ਕੇ ਤੇ ਇਹਨਾਂ ਨੂੰ ਲਾਉਂਦੇ ਆ ਥੱਲੇ। ਤੇ ਸੂਰਜ ਜਮਾਂ ਛਿਪ ਗਿਆ ਬਈ। ਬੱਚੇ ਆਪਾਂ ਬਿਠਾ ਲਏ ਜੀ ਦੋਨੇ, ਕਰੋ ਚੈੱਕ, ਵਧੀਆ ਬੈਠੇ ਦੋਨੇ ਫਿੱਟ ਫਾਟ। ਅੱਜ ਦਸ ਵਜੇ ਛੱਡੇ ਸੀ ਬਈ, ਸਾਢੇ ਛੇ ਵਜੇ, ਸਾਢੇ ਛੇ ਬੈਠੇ ਆ। ਵਧੀਆ ਉੱਡ ਗਏ ਅੱਜ ਵੀ। ਇੱਧਰ ਪੰਮਾ ਲੱਗਿਆ ਹੋਇਆ, ਕਹਿੰਦੇ ਤੂੜੀ ਇਕੱਠੀ ਕਰਨ।
ਇੱਕਦਮ ਜੇ ਮੂਹਰੇ ਆ ਗਿਆ।
ਇਹ ਆਪਣੇ ਨਾਲ ਵੀ ਕਹਿੰਦੇ ਕੰਨ ਕੰਮ 'ਚ ਹੱਥ ਵਟਾਈ ਜਾਂਦਾ, ਹੱਥ 'ਚ ਕੰਮ ਵਟਾਈ ਜਾਂਦਾ। ਕੀ ਕਹਿੰਦੇ ਹੁੰਦੇ ਆ? ਹੈਂ, ਕੰਮ 'ਚ ਹੱਥ ਵਟਾਈ ਜਾਂਦਾ ਆਪਣੇ ਨਾਲ ਅੱਜ।
ਕੰਮ 'ਚ ਹੱਥ ਵਟਾਈ ਜਾਂਦਾ।
ਬਹੁਤ ਕੰਮ ਲਈਦਾ ਬਈ ਇਹਦੀ, ਕੱਢੀ ਦੀ ਟਕਾ ਕੇ ਧੁੱਕੀ ਇਹਦੀ ਕੰਮ 'ਚ, ਪਰ ਆਪਣੇ ਨਾਲ ਕਰਾ ਦਿੰਦਾ ਫੇਰ ਵੀ ਗਾਲਾਂ ਗੁਲਾਂ ਲੈ ਕੇ ਤੇ ਵਧੀਆ ਕੰਮ ਕਰਦਾ। ਸਿੱਖ ਗਿਆ ਕਹਿੰਦੇ ਹੁਣ, ਬਹੁਤ ਫਰਕ ਪੈ ਗਿਆ ਕੰਮ ਦਾ ਇਹਦਾ। ਪਹਿਲਾਂ ਨਹੀਂ ਸੀ ਇਹਨੂੰ ਪਤਾ ਕੰਮ ਕੁੰਮ ਦਾ ਲੱਗਦਾ। ਪਾਲਾ ਹੋਰ ਓਏ, ਚੌੜ ਨਹੀਂ। ਉਹ ਹੋ ਜਾਂਦਾ ਡਰਾਈਵਰ ਗੱਡੀ ਉਹ ਜਿਹੜੀ ਲਿਆਂਦੀ ਆ, ਉਹ ਹੋ ਜਾਂਦੀ ਆ। ਭਰ ਲਾ ਭਰ ਲਾ ਟਿਕਾ ਕੇ।
ਗਿੱਲੀ ਆ ਜਾਂਦੀ।
ਤੇ ਆ ਬਾਬੇ ਆਪਣਾ ਇੱਧਰ ਗੋਬਰ ਗੈਸ ਲੱਗਿਆ ਵਾ ਹੋਵੇ ਤੇ ਇੱਥੇ ਆਪਣੀ ਧਾੜ ਸੀ ਤੇ ਧਾੜ ਵਾਲੀ ਤੂੜੀ ਹੁਣ ਆਪਾਂ ਇਹ ਪਸ਼ੂਆਂ ਥੱਲੇ ਖਿਲਾਰ ਦਿੰਦੇ ਹੁੰਦੇ ਆ। ਧਾੜ ਇੱਥੋਂ ਚੱਕਤੀ ਸਾਰੀ ਤੇ ਆਪਣੇ ਪਸ਼ੂ ਪਾਸ਼ੂ ਕਰਦੇ ਆ ਹੁਣ ਅੰਦਰ। ਟਾਈਮ ਹੋ ਗਿਆ ਪੌਣੇ ਸੱਤ ਵੱਜ ਗਏ। ਧਾਰਾਂ ਧੂਰਾਂ ਲਈਆਂ ਚੋ।